ਰੋਂਦਾ ਕਾਹਤੋਂ ਆ ਪੁੱਤ? ਰੋ ਨਾ। ਲੈ ਜਰਾਬਾਂ ਪਾਵਾਂ ਤੇਰੇ ਮੈਂ, ਹੈਂ? ਜਰਾਬਾਂ ਪਾ ਦਿੰਨੀ ਆਂ, ਠੰਡ ਹੋ ਗਈ ਪੁੱਤ। ਬਾਹਰ ਹੋਇਆ ਪਿਆਗਾ, ਠੰਡ ਹੋ ਗਈ, ਲੈ ਪਾ ਦਾਂ ਜਰਾਬਾਂ, ਹੈਂ।
ਆ ਬੈਠੇ ਦਾਦੀ ਪੋਤਾ ਦੋਨੇ।
ਹੋਰ।
ਕੀ ਕਰੀ ਜਾਂਦੇ ਹੋ?
ਆਹ ਦੇਖ, ਜਰਾਬਾਂ ਪਾਈ ਜਾਂਦੀ ਆ ਹੁਣ।
ਇਹ ਤਾਂ ਮੈਨੂੰ ਪਤਾ ਹੈਗਾ, ਜਰਾਬਾਂ ਤਾਂ ਪਾਈ ਜਾਂਦੀ ਹੈਗੀ।
ਹੋਰ ਮੈਂ ਕਿਹਾ ਪਾ ਦਾਂ, ਚੱਲ ਠੰਡ ਹੋਈ ਪਈ ਹੈਗੀ।
ਇਹ ਵੀ ਕਿਹੜਾ ਟਿਕ ਕੇ ਬਹਿੰਦਾ ਹੈਗਾ, ਜਮਾ ਨੀ ਬਹਿੰਦਾ, ਨੰਗੇ ਪੈਰੀਂ ਉਹਦੀ ਭੱਜ ਲੈਂਦਾ ਹੈਗਾ। ਲੈ ਮੈਂ ਪਾ ਦਿੰਨੀ ਹੈਗੀ ਆਹ ਇੱਧਰਲੀ।
ਨਾ ਕੋਈ ਨੀ, ਮੈਂ ਪਾ ਦਿੰਨੀ ਆ।
ਕਿਹੜਾ ਪਵਾ ਲੂਗਾ ਇਹ ਅੰਮੀ, ਦੱਸ।
ਪਵਾਈ ਜਾਂਦਾ ਹੈਗਾ ਇਹ। ਲੈ ਪਾ ਦਿੰਨੀ ਆ, ਕੋਈ ਕੋਈ ਨਾ, ਤੂੰ ਬਹਿ ਜਾ, ਕੋਈ ਨੀ, ਫਿਰ ਕੀ ਹੋ ਗਿਆ, ਬਹਿ ਜੀ ਜੇ ਤੂੰ, ਫਿਰ ਕੀ ਹੋ ਗਿਆ, ਬਹਿ ਜਾ, ਹੋਰ ਮੈਂ
ਪਾ ਦਿੰਨੀ ਆ, ਕੋਈ ਨੀ ਮੈਂ। ਤੇ ਤੂੰ ਵੀ ਤਾਂ ਪਾਈ ਨੀ, ਇੱਕ ਪੈਰ ਚ ਤੂੰ ਪਾਤੀ, ਇੱਕ ਚ ਮੈਂ ਪਾ ਦੀ, ਦੱਸ।
ਚੱਲ ਕੋਈ ਨਾ, ਫਿਰ ਕੀ ਹੋ ਗਿਆ।
ਹੋਰ ਹੁਣ?
ਪਾਤੀ ਮੈਂ ਹੁਣ ਜਰਾਬਾਂ ਦਾ ਕੀ ਹੁੰਦਾ ਗਾ।
ਆਏ ਨੀ, ਮੂੰਹ ਚ ਨੀ ਪਾਉਂਦੇ ਹੁੰਦੇ ਹੈਗੇ ਅੰਗੂਠਾ।
ਨਿਆਣਾ ਗਾ ਇਹ।
ਅਬੇ ਬਾਹਲਾ ਰਿਹੜ ਕਰਨ ਲੱਗ ਗਿਆ ਇਹ, ਕੀ ਕਰੀਏ?
ਬਾਹਲਾ ਹੀ ਕਰਦਾ ਗਾ ਹੁਣ ਤਾਂ ਇਹ। ਕੁਛ ਜ਼ੁਕਾਮ ਹੋਇਆ ਪਿਆ ਕਿ ਨਾ ਇਹਨੂੰ, ਖੰਘ ਜ਼ੁਕਾਮ ਹੋਇਆ ਪਿਆ ਗਾ। ਉਹਦੇ ਕਰਕੇ ਉਹ ਹੋ ਰਿਹਾ ਗਾ, ਰਿਹਾੜ ਕਰਦਾ ਗਾ। ਹਨਾ ਪੁੱਤ? ਖੰਘ ਜ਼ੁਕਾਮ ਹੋ ਰਿਹਾ ਗਾ ਤੈਨੂੰ? ਹੈਂ? ਹੋਰ ਇਹਨੂੰ ਆਥਣੇ ਥੋੜਾ ਜਿਹਾ ਸੇਕ ਦੇਈਂ ਚੰਗਾ।
ਹੋਰ ਦੇਊਂਗੀ ਮੈਂ ਇਹਨੂੰ।
ਗਰਮ ਜਿਹਾ ਕਰਕੇ ਸੇਕ ਨਾ, ਵਿੱਚ ਮਾੜਾ ਜਿਹਾ ਆਦੇ ਦਾ ਰਸ ਜਿਹਾ ਨਿਚੋੜ ਦੀਂ, ਐਂ ਕਰ ਲਈ, ਉਹ ਦੇ ਦੀਂ। ਆ ਜਾ ਚੰਗਾ ਮੇਰੇ ਕੋਲ।
ਜਾ ਦਾਦੀ ਕੋਲੇ ਵਗ ਜਾ ਹੁਣ, ਐ ਨੀ ਕਰਦੇ ਹੁੰਦੇ ਪੁੱਤ, ਮੈਂ ਕੰਮ ਕਰ ਲਾਂ। ਦਾਦੀ ਕੋਲੇ ਵਗ ਜਾ, ਫਿਰ ਦਾਦੀ ਨੂੰ ਕੰਮ ਕਰਨੇ ਪੈਣਗੇ।
ਚੱਲ ਚੱਕ ਲੈ, ਕੋਈ ਨਾ। ਬਿੰਦ ਚੱਕ ਲੈ ਤੂੰ, ਜਾ। ਚੱਕ ਕੇ ਖੜਾ ਲੈ, ਮਾੜਾ ਜਿਹਾ ਇੱਧਰ ਲੈ ਜਾ।
ਲੈ ਵੀ ਤੂੰ ਲੈ ਜਾ ਸਮਾਤੀ, ਮੈਂ ਤਾਂ ਕੰਮ ਕਰ ਲੂੰਗੀ, ਤੂੰ ਲੈ ਜਾ ਉਧਰ।
ਮੈਂ ਲੈ ਕੇ ਜਾਵਾਂ? ਲੈ।
ਹੋਰ ਹੁਣ ਮੈਂ ਕੰਮ ਕਰ ਲੈਣੀ ਹੈਗੀ ਇੰਨੇ।
ਲੈ ਫੜਾ, ਆ ਜਾ ਪੁੱਤ, ਆ ਜਾ ਪੁੱਤ।
ਖੜਾ ਲੈ 10 ਮਿੰਟ ਇਹਨੂੰ, ਲੈ, ਲੈ ਜਾ।
ਆ ਜਾ, ਲੈ ਜਾ, ਲੈ ਜਾ, ਕਹਿੰਦਾ ਲੈ ਜਾ, ਲੈ। ਲੈ ਤਾਂ ਚੁੱਗਾ ਚੁਕਾ ਦਾ। ਚੱਲ ਲੈ ਕੇ ਜਾਵਾਂ, ਚੱਲ।
ਹੋਰ 10 ਮਿੰਟ ਲੈ ਜਾ, ਚੱਲ ਇਹਨੂੰ, ਮੈਂ ਇੰਨੇ ਕੰਮ ਕਰ ਦਿੰਦੀ, ਇੱਕ ਸੁੱਕ ਚੱਕ ਦੂੰਗੀ ਸਾਰਾ। ਲੈ ਨੀ ਮੈਂ ਕਰਾਂ ਕੰਮ ਉੱਧਰ ਜਾ ਕੇ, ਮੰਮੀ ਤਾਂ ਚੱਲ ਉਹਨੂੰ ਲੈ ਗਈ ਬਾਬਾ, 10 ਮਿੰਟ ਖੜਾ ਲਿਆਊਗੀ ਹੁਣ ਬਾਹਰੇ।
ਲੈ ਨੀ, ਮੁੰਡਾ ਤਾਂ ਗਿਆ ਸੌਂ ਹੁਣ, ਮੁੰਡੇ ਨੂੰ ਤਾਂ ਮੈਂ ਪਾ ਆਈ ਥੱਲੇ ਜਾ ਕੇ। ਉਹਦੇ ਕਿਹੜਾ ਕੱਲੀ ਦੇ ਕੰਮ ਲੋਟ ਆਉਂਦੇ ਨੇ, ਕੰਮ ਵੀ ਬਾਹਲੇ ਨੇ। ਲੈ ਕੁੜਤੀਆਂ ਜਿਹੀਆਂ ਰੱਖੀ ਬੈਠੀ ਹੈਗੀ, ਹੈਂ। ਇਹ ਤਰਪਾਈ ਕਰਨ ਵਾਲੀਆਂ ਕੁੜਤੀਆਂ ਰੱਖੀ ਬੈਠੀ ਆ, ਲੈ ਮੈਂ ਕਰ ਦਿੰਨੀ ਆ। ਇੱਕ ਕੁੜਤੀ ਤਾਂ ਮੈਂ ਵੀ ਕਰ ਹੀ ਦਿੰਨੀ ਆ, ਐਨਕ ਲਾ ਕੇ ਕੀ ਹੁੰਦਾ ਹੈਗਾ। ਹੁਣ ਤਾਂ ਮੇਰਾ ਸਿਰ ਉੱਠ ਖੜਦਾ ਹੈਗਾ। ਚਲ ਕੋਈ ਨੀ, ਫੇਰ ਕੀ ਹੋ ਗਿਆ, ਉਹ ਵੀ ਕੱਲੀ ਹੱਫਦੀ ਤੁਰੀ ਫਿਰਦੀ ਹੈਗੀ ਕੰਮ ਕਰਦੀ, ਤੇ ਮੈਂ ਚੱਲ ਤਰਪਾਈ ਕਰ ਦੂੰਗੀ, ਫੇਰ ਕੀ ਹੋ ਜਾਊਗਾ ਕੁੜਤੀ ਦੇ ਇੱਕ ਦੇ। ਵਿਹਲੇ ਬੈਠੇ ਬੰਦਾ ਕਿਹੜਾ ਵੱਧਦਾ ਹੈਗਾ? ਜਿੰਨਾ ਕੁ ਸਹਾਰੇ ਜੋਗਰਾ ਲਵਾਇਆ ਜਾਂਦਾ ਗਾ ਲਵਾਵੋ, ਵਿਹਲੇ ਨਾ ਬੈਠੋ। ਵਿਹਲਿਆਂ ਦਾ ਸਰੀਰ ਤਾਂ ਰੋਗ ਦਾ ਘਰ ਬਣ ਜਾਂਦਾ ਹੈਗਾ। ਚੱਲ ਜਿੰਨਾ ਕੁ ਕੰਮ ਹੁੰਦਾ ਓਨਾ ਕੁ ਤਾਂ ਕਰੋ। ਐਂ ਜਮਾਂ ਪੈਰ ਵੀ ਨਹੀਂ ਛੱਡਣੇ ਚਾਹੀਦੇ ਵੀ ਨੂੰਹ ਆ ਗਈ ਹੁਣ ਚੱਲ ਛੱਡੋ ਪਰੇ, ਆਪੇ ਕਰੀ ਜਾਊਗੀ। ਉਹਦੇ 'ਚ ਵੀ ਜਾਨ ਆ। ਜਿੰਨੇ ਜੋਗਰੇ ਹੈਗਾ ਓਨਾ ਕੁ ਤਾਂ ਕਰੋ। ਚਲ ਉਹਨੂੰ ਕੁਛ ਨਾ ਕੁਛ ਸਹਾਰਾ ਹੋ ਜਾਊਗਾ, ਕੁਛ ਨਾ ਕੁਛ ਮੈਂ ਤਰਪਾਈ ਕਰ ਦਿੰਨੀ ਆਂਗੀ।
ਚੱਲ ਕੁਛ ਕਰ ਲੂਗੀ, ਕੱਲੀ ਨੂੰ ਔਖਾ ਹੀ ਆ। ਜੇ ਆਪਾਂ ਆਪਦੀ ਧੀ ਨੂੰ ਧੀ ਸਮਝਦੇ ਆਂਗੇ ਤਾਂ ਨੂੰਹ ਵੀ ਧੀ ਓ ਹੁੰਦੀ ਹੈਗੀ। ਧਾਗਾ ਪਾ ਲਵਾਂ ਮੈਂ, ਨਿਗਾਹ ਲਾਉਣੀ ਵੀ ਬਾਹਲੀ ਆਂਗੀ, ਬੈਠਿਆ ਨੀ ਜਾਂਦਾ ਗਾ, ਕੰਮ ਕਰੇ ਨੇਗੇ। ਐਂ ਹੁੰਦਾ ਗਾ ਵੀ ਚੱਲ ਨਾਲੇ ਇਹਨੂੰ ਸੁੱਖ ਸਹਾਰਾ ਹੋ ਜਾਂਦਾ ਗਾ, ਚੱਲ ਨਾਲ ਕਰਾ ਦੇ ਤਾਂ ਕੀ ਹੁੰਦਾ ਗਾ। ਜਵਾਕ ਜਿਹਾ ਨੀ ਕੋਈ ਕੰਮ ਕਰਨ ਦਿੰਦਾ ਹੈਗਾ, ਫਿਰ ਕੱਲੀ ਨੂੰ ਉਹਨੂੰ ਵੀ ਔਖਾ ਹੀ ਹੈਗਾ।
ਲੈ, ਆ ਲੱਗੀ ਪਈ ਆ ਮੰਮੀ ਤਾਂ ਫੇਰ ਕੰਮ ਤੇ ਹੁਣ ਦੱਸ।
ਨਹੀਂ, ਮੈਂ ਆਖਿਆ ਕਿਰਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਗੀ, ਮੁੰਡਾ ਤਾਂ ਹੁਣ ਸੌਂ ਗਿਆ ਤੀਗਾ।
ਹੋਰ ਵੀ ਸੌਂ ਗਿਆ ਉਹ ਤਾਂ, ਤੇ ਹੁਣ ਤੂੰ ਫੇਰ ਚੱਕ ਲਈ ਇਹਨੂੰ ਆ ਕੇ।
ਮੈਂ ਕਿਹਾ ਚੱਲ ਆਹ ਰੂਲੀਆਂ ਜਿਹੀਆਂ ਫਿਰਦੀਆਂ ਨੇਗੀਆਂ ਇੱਥੇ, ਮੈਂ ਕਿਹਾ ਤੇ ਚੱਲ, ਮੈਂ ਕਿਹਾ ਉਹ ਵੀ ਕਿੱਧਰ ਕਿੱਧਰ ਹੋਵੇ, ਮੈਂ ਕਿਹਾ ਚੱਲ ਮੈਂ ਪਈ ਆ ਅੱਧ ਵਿਚਾਲੇ ਜੇ ਕੁੜਤੀ ਤਰਪਾਈ ਕਰਨ ਵਾਲੀ ਮੈਂ ਕਰ ਦਿੰਨੀ ਆ, ਮੈਂ ਕਿਹਾ ਚੱਲ।
ਕਿੱਧਰ ਕਿੱਧਰ ਨੂੰ ਕੀ ਹੁੰਦਾ ਦੱਸ ਵੀ, ਮੈਂ ਕਾਹਦੇ ਵਾਸਤੇ ਆ, ਕੰਮ ਕਰਨ ਵਾਸਤੇ ਤਾਂ ਹੈਗੀ ਆ। ਤੂੰ ਸੁੱਖ ਦੇ ਲੈ ਲੈ ਤੂੰ ਚਾਰ ਦਿਨ ਹੋਰ, ਹੁਣ ਤੂੰ ਜਮਾ ਨੀ ਬਹਿੰਦੀ ਪੈਂਦੀ ਹੈਗੀ।
ਚੱਲ ਕੋਈ ਨਾ ਫਿਰ।
ਤੂੰ ਸੌਂ ਜਾ ਹੁਣ 10 ਮਿੰਟ, ਤੂੰ ਪੈ ਜਾ, ਰੈਸਟ ਕਰ ਲੈ।
ਰੈਸਟ ਅੜੀਏ ਹੁੰਦੀ ਨੀ, ਐ ਹੋ ਜਾਂਦਾ ਗਾ ਵੀ ਚੱਲ ਜਿੰਨੇ ਕੁ ਜੋਗਰੇ ਹੈਗੇ ਆਂਗੇ ਹਨਾ, ਵੀ ਓਨਾ ਕੁ ਤਾਂ ਕੰਮ ਕਰੋ।
ਫਿਰ ਵੀ ਕਰੀ ਜਾਂਦੀ ਆ, ਹੁਣ ਤੂੰ ਕਿਹੜਾ ਟਿਕ ਕੇ ਬਹਿਨੀ ਹੈਗੀ।
ਨਹੀਂ, ਫਿਰ ਐ ਹੁੰਦਾ ਗਾ ਵੀ ਚੱਲ ਤੇਰਾ ਕਿਹੜਾ ਓੜਕ ਲੈਣਾ ਗਾ ਹੁਣ, ਹੈਂ?
ਓੜਕ ਨੂੰ ਤਾਂ ਦੱਸ ਹੁਣ ਕੀ ਕਰਨਾ, ਮੈਂ ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ ਕਿਸਮਾਂ ਦੇ, ਕੰਮ ਤਾਂ ਜਿੰਨਾ ਹੀ ਕਰ ਉਨਾ ਹੀ ਚੰਗਾ ਹੈਗਾ।
ਫਿਰ ਉਹ ਤਾਂ ਹੀ ਤਾਂ ਮੈਂ ਗੱਲ ਕਰਦੀ ਹੈਗੀ, ਤਾਂ ਹੀ ਤਾਂ ਮੈਂ ਨੀ ਫਿਰ ਬਹਿੰਦੀ ਹੈਗੀ। ਮੇਰਾ ਜੇ ਕਰਿਆ ਕੰਮ ਤਾਂ ਹੀ ਮੇਰੇ ਹੱਥ ਟਿਕਦੇ ਨੀ ਹੈਗੇ। ਮੈਨੂੰ ਵੀ ਐ ਹੁੰਦਾ ਚੱਲ ਇਹ ਕੱਲੀ ਕਰੀ ਦੀ ਤੁਰੀ ਫਿਰਦੀ ਹੈਗੀ, ਦਮ ਦੇ ਕੇ ਚੱਲ ਮੈਂ ਨਾਲ ਕਰਾ
ਤੇ ਫਿਰ ਤੇਰਾ ਸਿਰ ਉੱਠ ਖੜਦਾ ਗਾ, ਹੁਣ ਇੰਨੀ ਨਿਗਾਹ ਲਾਈ ਜਾਂਦੀ ਹੈ ਲਗਾਤਾਰ।
ਸਿਰ ਤਾਂ ਉੱਠ ਖੜਦਾ, ਤੈਨੂੰ ਪਤਾ ਹੀ ਹੈਗਾ ਹਨਾ। ਸਿਰ ਤਾਂ ਮੇਰਾ ਉੱਠ ਖੜਦਾ ਹੈਗਾ, ਚੱਲ ਕੋਈ ਨੀ ਮੈਂ ਕਰ ਲੈਂਦੀ।
ਕੋਈ ਨਾ ਮੈਂ ਕਰ ਲੈਂਦੀ ਹੈਗੀ।
ਮੈਂ ਕਿਹਾ ਚੱਲ ਪਈ ਆ ਠੀਕ ਆ, ਮੈਂ ਕਿਹਾ ਚੱਲ ਮੈਂ ਬੈਠਾ ਕਿਹੜਾ ਜਾਂਦਾ ਹੈਗਾ।
ਬਹਿ ਜਾ ਨੀ 10 ਮਿੰਟ। ਲੈ ਮੈਨੂੰ ਫੜਾ ਦੇ, ਮੈਂ ਕਰ ਲੈਂਦੀ ਆ, ਕੋਈ ਨੀ, ਛੱਡ ਦੇ ਵੀ।
ਲੈ ਮੈਂ ਕਰ ਦਿੰਦੀ ਹੁਣ, ਮੈਂ ਤਾਂ ਹੁਣ ਕਰ ਦਿੰਦੀ ਆ, ਕੋਈ ਨੀ, ਫਿਰ ਕੀ ਹੁੰਦਾ ਤੀਗਾ।
ਕੀ ਹੁੰਦਾ ਉਹਦੇ ਨਾਲ?
ਹਾਂ, ਸਿਰ ਨੂੰ ਕੀ ਹੁੰਦਾ ਗਾ, ਐ ਤਾਂ ਦੁਖੀ ਜਾਂਦਾ ਹੁੰਦਾ ਗਾ। ਹੁਣ ਆਹ ਸਾਰਾ ਦਿਨ ਬੈਠੇ ਰਹਿਣੇ ਆਗੇ, ਸਾਰਾ ਦਿਨ ਕਦੇ ਕੁਛ ਸੋਚੀ ਜਾਂਦੇ, ਕਦੇ ਕੁਛ ਸੋਚੀ ਜਾਂਦੇ ਆਗੇ, ਅੱਧੇ ਬਿਮਾਰ ਤਾਂ ਐ ਹੋ ਜਾਂਦੇ ਆਗੇ। ਹੁਣ ਕੰਮ 'ਚ ਚੱਲ ਲੱਗੇ ਰਹਿਣੇ ਆਗੇ, ਸੁਰਤੀ ਕੰਮ 'ਚ ਹੋ ਜਾਂਦੀ ਹੈਗੀ। ਚੱਲ ਨਾਲੇ ਭਾਈ ਤੇਰਾ ਕਿਹੜਾ ਹੁਣ ਓੜਕ ਲੈਣਾ ਗਾ, ਹਨਾ? ਜੇ ਹੁਣ ਵੀ ਐ ਮੈਂ ਕਹਿ ਦਿਆਂ ਤੇ ਨੂੰਹ ਆ ਗਈ, ਫਿਰ ਨੂੰਹ ਆ ਗਈ ਤੇ ਮਾੜਾ ਮੋਟਾ ਤਾਂ ਚੱਲ ਉਹ ਕਰਨਾ ਚਾਹੀਦਾ, ਇਹ ਨਾਲ ਤਾਂ ਕੰਮ ਧੰਦਾ ਕਰਾਉਣਾ ਚਾਹੀਦਾ। ਜਦੋਂ ਚੱਲ ਕੋਈ ਜਮੀ ਬੇਬਸ ਹੋ ਜੇ, ਉਦੋਂ ਤਾਂ ਬੈਠੋ ਮੰਜੇ ਤੇ।
ਫਿਰ ਤੂੰ ਤਾਂ ਵੀ ਕਿਹੜਾ ਹੁਣ ਬਹਿਨੀ, ਤੂੰ ਤਾਂ ਹੋਰਾਂ ਵਰਗੀ ਵੀ ਨੀ ਹੈਗੀ ਵੀ ਸਾਰਾ ਛੱਡ ਕੇ ਬਹਿ ਜਾਂਦੀ ਹੈਗੀ। ਤੂੰ ਤਾਂ ਕਰਾਉਂਦੀ ਫਿਰਦੀ ਹੈਗੀ।
ਫਿਰ ਜਿੰਨਾ ਕੁ ਹੁੰਦਾ ਚੱਲ ਕਰਾ ਦਿੰਦੇ ਆ, ਮੈਂ ਕਹਿੰਦੀ ਨੇ ਫਿਰ ਕੀ ਹੁੰਦਾ ਗਾ, ਵਿਹਲੇ ਬੈਠੇ ਕਿਹੜਾ ਵੱਧਦੇ ਆਂਗੇ, ਹੈਂ? ਸਰੀਰ ਤਾਂ ਰੋਗ ਦਾ ਕੁੱਜਾ ਬਣਦਾ ਵਿਹਲੇ ਬੈਠਿਆਂ ਦਾ ਤਾਂ।
ਮੈਨੂੰ ਵੀ ਐਵੇਂ ਐ ਹੋ ਜਾਂਦਾ ਵੀ ਚੱਲ ਕੋਈ ਨੀ, ਮੈਂ ਹੈਗੀ ਆ ਕਰਨ ਵਾਲੀ। ਮੰਮੀ ਨੂੰ ਹੁਣ ਬਥੇਰਾ ਕੀਤਾ ਬਈ, ਤੂੰ ਵਾਧੂ ਕੀਤਾ ਹੈਗਾ ਵੀ ਹੁਣ ਸਾਰੀ ਉਮਰ ਥੋੜਾ ਕਰੀ ਜਾਣਾ ਗਾ ਹੁਣ ਕੰਮ।
ਚੱਲ ਕੋਈ ਨਾ, ਫੇਰ ਕੀ ਹੁੰਦਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਕੰਮ ਕਰਦਾ ਨੀ ਬੰਦਾ ਥੱਕਦਾ ਹੁੰਦਾ।
ਥੱਕਦਾ ਤਾਂ ਨਹੀਂ ਹੁੰਦਾ ਹੈਗਾ, ਫਿਰ ਵੀ ਆਪ ਨੂੰ ਐਂ ਜਿਹਾ ਹੁੰਦਾ ਹੈਗਾ ਹਨਾ ਵੀ ਚੱਲ ਉਹ ਵੀ ਰੈਸਟ ਮਿਲ ਜਾਂਦੀ ਹੈ ਸਰੀਰ ਨੂੰ, ਚੱਲ ਕੋਈ ਨਾ।
ਚੱਲ ਰੈਸਟ ਤਾਂ ਫਿਰ ਕੋਈ ਕੁਛ ਨਹੀਂ ਹੁੰਦਾ ਹੁੰਦਾ ਗਾ।
ਤੂੰ ਟੈਨਸ਼ਨ ਨਾ ਲਿਆ ਕਰ, ਮੈਂ ਆਰਾਮ ਨਾਲ ਬਸ ਆਪਦੇ ਮੌਜਾਂ।
ਟੈਨਸ਼ਨ ਤਾਂ ਮੈਂ ਕਾਹਦੀ ਲੈਣੀ ਆ, ਚੱਲ ਭਾਈ ਤੇਰੇ ਵਰਗੀਆਂ ਧੀਆਂ ਘਰ ਘਰ ਹੋਣ, ਹਨਾ।
ਬੈਠਣ ਦੇ ਲੈ, ਵਿਹਲੀ ਕਿਹੜਾ ਮੈਂ ਬੈਠ ਵੱਧਦੀ ਹੈਗੀ, ਹੈਂ?
ਕੁਝ ਨਹੀਂ ਹੁੰਦਾ।
ਤੇ ਚੱਲ ਭੋਰਾ ਤਰਪਾਈ ਕਰਦੀ ਤੀ ਕਿ ਚੱਲ ਤੇਰਾ ਕੰਮ ਉਹ ਹੋ ਜਾਂਦਾ। ਹੋਰ ਨਿਬੇੜ ਲਏ ਹੁਣ ਸਾਰੇ ਕੰਮ?
ਹਾਂ, ਨਿਬੇੜ ਲਏ ਬਸ ਮੈਂ ਤਾਂ।
ਚੱਲ ਕੋਈ ਨਾ, ਚੱਲ ਮੈਂ ਬਹਿਣੀ ਆ, ਦੇਖਦੀ ਆ, ਉੱਥੇ ਮੁੰਡੇ ਕੋਲ ਜਾਨੀ ਆਗੀ, ਉੱਠ ਨਾ ਖੜਿਆ ਹੋਵੇ, ਹੈਂ?
ਚੱਲ ਚੰਗਾ।
ਕਈ ਵਾਰੀ ਉੱਠ ਖੜਦਾ ਗਾ, ਕੋਲੇ ਦੇ ਬਹਿ ਜਾਂਦੀ ਆ, ਨਹੀਂ ਚਾਹੀਦੀ ਆ ਬੱਚੇ ਦੀ, ਉੱਠ ਕੇ ਥੱਲੇ ਉਤਰ ਕੇ ਭੱਜ ਲਵੇ, ਹੈਂ?
ਚੱਲ ਕੋਈ ਨੀ, ਉਹਦੇ ਕੋਲ ਬਹਿ ਚੰਗਾ।
ਹੋਰ ਲੈ ਨੀ, ਮੁੰਡਾ ਤਾਂ ਗਿਆ ਸੌਂ ਹੁਣ, ਮੁੰਡੇ ਨੂੰ ਤਾਂ ਮੈਂ ਪਾ ਆਈ। ਥੱਲੇ ਜਾ ਕੇ ਉਹਦੇ ਕਿਹੜਾ ਕੱਲੀ ਦੇ ਕੰਮ ਲੋਟ ਆਉਂਦੇ ਨੇ, ਕੰਮ ਵੀ ਬਾਹਲੇ ਨੇ। ਲਿਆ ਕੁੜਤੀਆਂ ਜਿਹੀਆਂ ਰੱਖੀ ਬੈਠੀ ਹੈਗੀ, ਹੈਂ? ਇਹ ਤਰਪਾਈ ਕਰਨ ਵਾਲੀਆਂ ਕੁੜਤੀਆਂ ਰੱਖੀ ਬੈਠੀ ਆ, ਲੈ ਮੈਂ ਕਰ ਦਿੰਨੀ ਆ। ਇੱਕ ਕੁੜਤੀ ਤਾਂ ਮੈਂ ਵੀ ਕਰ ਹੀ ਦਿੰਨੀ ਆ, ਐਨਕ ਲਾ ਕੇ ਕੀ ਹੁੰਦਾ ਹੈਗਾ। ਹੁਣ ਤਾਂ ਮੇਰਾ ਸਿਰ ਉੱਠ ਖੜਦਾ ਹੈਗਾ। ਚਲ ਕੋਈ ਨਹੀਂ, ਫੇਰ ਕੀ ਹੋ ਗਿਆ, ਉਹ ਵੀ ਕੱਲੀ ਹੱਫਦੀ ਤੁਰੀ ਫਿਰਦੀ ਹੈਗੀ ਕੰਮ ਕਰਦੀ, ਤੇ ਮੈਂ ਚੱਲ ਤਰਪਾਈ ਕਰ ਦੂੰਗੀ, ਫੇਰ ਕੀ ਹੋ ਜਾਊਗਾ ਕੁੜਤੀ ਦੇ ਇੱਕ ਦੇ। ਵਿਹਲੇ ਬੈਠੇ ਬੰਦਾ ਕਿਹੜਾ ਵੱਧਦਾ ਹੈਗਾ, ਹੂੰ? ਜਿੰਨਾ ਕੁ ਸਹਾਰੇ ਜੋਗਰਾ ਲਵਾਇਆ ਜਾਂਦਾ ਗਾ ਲਵਾਵੋ, ਵਿਹਲੇ ਨਾ ਬੈਠੋ। ਵਿਹਲਿਆਂ ਦਾ ਸਰੀਰ ਤਾਂ ਰੋਗ ਦਾ ਘਰ ਬਣ ਜਾਂਦਾ ਹੈਗਾ। ਚੱਲ ਜਿੰਨਾ ਕੁ ਕੰਮ ਹੁੰਦਾ ਓਨਾ ਕੁ ਤਾਂ ਕਰੋ। ਐਂ ਜਮਾਂ ਪੈਰ ਵੀ ਨਹੀਂ ਛੱਡਣੇ ਚਾਹੀਦੇ ਵੀ ਨੂੰਹ ਆ ਗਈ ਹੁਣ ਚੱਲ ਛੱਡੋ ਪਰੇ, ਆਪੇ ਕਰੀ ਜਾਊਗੀ। ਉਹਦੇ 'ਚ ਵੀ ਜਾਨ ਆ, ਜਿੰਨੇ ਜੋਗਰੇ ਹੈਗਾ ਓਨਾ ਕੁ ਤਾਂ ਕਰੋ। ਚਲ ਉਹਨੂੰ ਕੁਛ ਨਾ ਕੁਛ ਸਹਾਰਾ ਹੋ ਜਾਊਗਾ, ਕੁਛ ਨਾ ਕੁਛ ਮੈਂ ਤਰਪਾਈ ਕਰ ਦਿੰਨੀ ਆਂਗੀ, ਚੱਲ ਕੁਛ ਕਰ ਲੂਗੀ। ਇੱਕ ਤਾਂ ਮੱਛੜੀ ਨਿਗਾਹ ਨੇ ਫਰਕ ਹੋ ਗਿਆ, ਨਿਗਾਹ ਲਾਉਣੀ ਵੀ ਬਾਹਲੀ ਆਗੀ, ਬੈਠਿਆ ਨੀ ਜਾਂਦਾ ਗਾ, ਕੰਮ ਕਰੇ ਨੇਗੇ। ਐਂ ਹੁੰਦਾ ਗਾ ਵੀ ਚੱਲ ਨਾਲੇ ਇਹਨੂੰ ਸੁੱਖ ਸਹਾਰਾ ਹੋ ਜਾਂਦਾ ਗਾ, ਚੱਲ ਨਾਲ ਕਰਾ ਦੇ ਤਾਂ ਕੀ ਹੁੰਦਾ ਗਾ। ਜਵਾਕ ਜਿਹਾ ਨੀ ਕੋਈ ਕੰਮ ਕਰਨ ਦਿੰਦਾ ਹੈਗਾ, ਫਿਰ ਕੱਲੀ ਨੂੰ ਉਹਨੂੰ ਵੀ ਔਖਾ ਹੀ ਹੈਗਾ।
ਲੈ, ਆ ਲੱਗੀ ਪਈ ਆ ਮੰਮੀ ਤਾਂ ਫੇਰ ਕੰਮ ਤੇ ਹੁਣ ਦੱਸ।
ਨਹੀਂ, ਮੈਂ ਆਖਿਆ ਕਿਰਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਗੀ, ਮੁੰਡਾ ਤਾਂ ਹੁਣ ਸੌਂ ਗਿਆ ਤੀਗਾ।
ਹੋਰ ਵੀ ਸੌਂ ਗਿਆ ਉਹ ਤਾਂ, ਤੇ ਹੁਣ ਤੂੰ ਫੇਰ ਚੱਕ ਲਿਆ ਇਹਨੂੰ ਆ ਕੇ।
ਮੈਂ ਕਿਹਾ ਚੱਲ ਆਹ ਰੂਲੀਆਂ ਜਿਹੀਆਂ ਫਿਰਦੀਆਂ ਨੇਗੀਆਂ ਇੱਥੇ, ਮੈਂ ਕਿਹਾ ਤੇ ਚੱਲ ਮੈਂ ਕਿਹਾ ਉਹ ਵੀ ਕਿੱਧਰ ਕਿੱਧਰ ਹੋਵੇ, ਮੈਂ ਕਿਹਾ ਚੱਲ ਮੈਂ ਪਈ ਆ ਅੱਧ ਵਿਚਾਲੇ ਜੇ ਕੁੜਤੀ ਤਰਪਾਈ ਕਰਨ ਵਾਲੀ ਮੈਂ ਕਰ ਦਿੰਨੀ ਆ, ਮੈਂ ਕਿਹਾ ਚੱਲ।
ਕਿੱਧਰ ਕਿੱਧਰ ਨੂੰ ਕੀ ਹੁੰਦਾ ਦੱਸ ਵੀ, ਮੈਂ ਕਾਹਦੇ ਵਾਸਤੇ ਆ, ਕੰਮ ਕਰਨ ਵਾਸਤੇ ਤਾਂ ਹੈਗੀ ਆ। ਤੂੰ ਸੁੱਖ ਦੇ ਰਹਿ ਲੈ ਤੂੰ ਚਾਰ ਦਿਨ ਹੋਰ ਹੁਣ, ਤੂੰ ਜਮਾ ਨੀ ਬਹਿੰਦੀ ਪੈਂਦੀ ਹੈਗੀ।
ਚੱਲ ਕੋਈ ਨਾ ਫਿਰ।
ਤੂੰ ਸੌਂ ਜਾ ਹੁਣ 10 ਮਿੰਟ, ਤੂੰ ਪੈ ਜਾ, ਰੈਸਟ ਕਰ ਲੈ।
ਰੈਸਟ ਅੜੀਏ ਹੁੰਦੀ ਨੀ, ਐ ਹੋ ਜਾਂਦਾ ਗਾ ਵੀ ਚੱਲ ਜਿੰਨੇ ਕੁ ਜੋਗਰੇ ਹੈਗੇ ਆਂਗੇ ਹਨਾ, ਵੀ ਓਨਾ ਕੁ ਤਾਂ ਕੰਮ ਕਰੋ।
ਫਿਰ ਵੀ ਕਰੀ ਜਾਂਦੀ ਆ, ਹੁਣ ਤੂੰ ਕਿਹੜਾ ਟਿਕ ਕੇ ਬਹਿਨੀ ਹੈਗੀ।
ਨਹੀਂ ਫਿਰ ਐ ਹੁੰਦਾ ਗਾ ਵੀ ਚੱਲ ਤੇਰਾ ਕਿਹੜਾ ਓੜਕ ਲੈਣਾ ਗਾ ਹੁਣ, ਹੈਂ?
ਓੜਕ ਨੂੰ ਤਾਂ ਦੱਸ ਹੁਣ ਕੀ ਕਰਨਾ ਮੈਂ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ ਕਿਸਮਾਂ ਦੇ, ਕੰਮ ਤਾਂ ਜਿੰਨਾ ਹੀ ਕਰ ਉਨਾ ਹੀ ਚੰਗਾ ਹੈਗਾ।
ਫਿਰ ਉਹ ਤਾਂ ਹੀ ਤਾਂ ਮੈਂ ਗੱਲ ਕਰਦੀ ਹੈਗੀ, ਤਾਂ ਹੀ ਤਾਂ ਮੈਂ ਨਹੀਂ ਫਿਰ ਬਹਿੰਦੀ ਹੈਗੀ। ਮੇਰਾ ਜੇ ਕਰਿਆ ਕੰਮ ਤਾਂ ਹੀ ਮੇਰੇ ਹੱਥ ਟਿਕਦੇ ਨਹੀਂ ਹੈਗੇ। ਮੈਨੂੰ ਵੀ ਐਂ ਹੁੰਦਾ ਚੱਲ ਇਹ ਇਕੱਲੀ ਕਰੀ ਦੀ ਤੁਰੀ ਫਿਰਦੀ ਹੈਗੀ, ਦਮ ਦੇ ਕੇ ਚੱਲ ਮੈਂ ਨਾਲ ਕਰਾ
ਤੇ ਫਿਰ ਤੇਰਾ ਸਿਰ ਉੱਠ ਖੜਦਾ ਗਾ, ਹੁਣ ਇੰਨੀ ਨਿਗਾਹ ਲਾਈ ਜਾਂਦੀ ਹੈ ਲਗਾਤਾਰ।
ਸਿਰ ਤਾਂ ਉੱਠ ਖੜਦਾ, ਤੈਨੂੰ ਪਤਾ ਹੀ ਹਨਾ।
ਹੈਗਾ
ਸਿਰ ਤਾਂ ਮੇਰਾ ਉੱਠ ਖੜਦਾ ਹੈਗਾ, ਚੱਲ ਕੋਈ ਨਹੀਂ ਮੈਂ ਕਰ ਲੈਂਦੀ।
ਕੋਈ ਨਾ, ਮੈਂ ਕਰ ਲੈਂਦੀ ਹੈਗੀ।
ਮੈਂ ਕਿਹਾ ਚੱਲ ਪਈ ਆ ਠੀਕ ਆ, ਮੈਂ ਕਿਹਾ ਚੱਲ ਮੈਂ ਬੈਠਾ ਕਿਹੜਾ ਜਾਂਦਾ ਹੈਗਾ।
ਬਹਿ ਜਾ ਨੀ 10 ਮਿੰਟ। ਲੈ ਮੈਨੂੰ ਫੜਾ ਦੇ, ਮੈਂ ਕਰ ਲੈਂਦੀ ਆ, ਕੋਈ ਨਹੀਂ, ਛੱਡ ਦੇ ਵੀ।
ਨਾ ਮੈਂ ਕਰ ਦਿੰਦੀ ਹੁਣ, ਮੈਂ ਤਾਂ ਹੁਣ ਕਰ ਦਿੰਦੀ ਆ, ਕੋਈ ਨਹੀਂ, ਫਿਰ ਕੀ ਹੁੰਦਾ ਤੀਗਾ।
ਕੀ ਹੁੰਦਾ ਉਹਦੇ ਨਾਲ?
ਹਾਂ, ਸਿਰ ਨੂੰ ਕੀ ਹੁੰਦਾ ਗਾ, ਐ ਤਾਂ ਦੁਖੀ ਜਾਂਦਾ ਹੁੰਦਾ ਗਾ। ਹੁਣ ਆਹ ਸਾਰਾ ਦਿਨ ਬੈਠੇ ਰਹਿਣੇ ਹੈਗੇ, ਸਾਰਾ ਦਿਨ ਕਦੇ ਕੁਛ ਸੋਚੀ ਜਾਂਦੇ, ਕਦੇ ਕੁਛ ਸੋਚੀ ਜਾਂਦੇ ਹੈਗੇ, ਅੱਧੇ ਬਿਮਾਰ ਤਾਂ ਐ ਹੋ ਜਾਂਦੇ ਹੈਗੇ। ਹੁਣ ਕੰਮ 'ਚ ਚੱਲ ਲੱਗੇ ਰਹਿਣੇ ਹੈਗੇ, ਸੁਰਤੀ ਕੰਮ 'ਚ ਹੋ ਜਾਂਦੀ ਹੈਗੀ। ਚੱਲ ਨਾਲੇ ਭਾਈ ਤੇਰਾ ਕਿਹੜਾ ਹੁਣ ਓੜਕ ਲੈਣਾ ਗਾ, ਹਨਾ? ਜੇ ਹੁਣ ਵੀ ਐ ਮੈਂ ਕਹਿ ਦਾਂ ਤੇ ਨੂੰਹ ਆ ਗਈ, ਫਿਰ ਨੂੰਹ ਆ ਗਈ ਤੇ ਮਾੜਾ ਮੋਟਾ ਤਾਂ ਚੱਲ ਉਹ ਕਰਨਾ ਚਾਹੀਦਾ, ਇਹ ਨਾਲ ਤਾਂ ਕੰਮ ਧੰਦਾ ਕਰਾਉਣਾ ਚਾਹੀਦਾ। ਜਦੋਂ ਚੱਲ ਕੋਈ ਜਮੀ ਬੇਬਸ ਹੋ ਜੇ, ਉਦੋਂ ਤਾਂ ਬੈਠੋ ਮੰਜੇ ਤੇ।
ਫਿਰ ਉਹ ਤੂੰ ਤਾਂ ਵੀ ਕਿਹੜਾ ਹੁਣ ਬਹਿਣੀ, ਤੂੰ ਤਾਂ ਹੋਰਾਂ ਵਰਗੀ ਵੀ ਨਹੀਂ ਹੈਗੀ ਵੀ ਸਾਰਾ ਛੱਡ ਕੇ ਬਹਿ ਜਾਂਦੀ ਹੈਗੀ। ਤੂੰ ਤਾਂ ਕਰਾਉਂਦੀ ਫਿਰਦੀ ਹੈਗੀ।
ਫਿਰ ਜਿੰਨਾ ਕੁ ਹੁੰਦਾ ਚੱਲ ਕਰਾ ਦਿੰਦੇ ਆ, ਮੈਂ ਕਹਿੰਦੀ ਨੇ ਫਿਰ ਕੀ ਹੁੰਦਾ ਗਾ, ਵਿਹਲੇ ਬੈਠੇ ਕਿਹੜਾ ਵੱਧਦੇ ਆਂਗੇ, ਹੈਂ? ਸਰੀਰ ਤਾਂ ਰੋਗ ਦਾ ਕੁੱਜਾ ਬਣਦਾ ਵਿਹਲੇ ਬੈਠਿਆਂ ਦਾ ਤਾਂ।
ਮੈਨੂੰ ਵੀ ਐਵੇਂ ਐ ਹੋ ਜਾਂਦਾ ਵੀ ਚੱਲ ਕੋਈ ਨਹੀਂ, ਮੈਂ ਹੈਗੀ ਆ ਕਰਨ ਵਾਲੀ। ਮੰਮੀ ਨੂੰ ਹੁਣ ਬਥੇਰਾ ਕੀਤਾ ਬਈ, ਤੂੰ ਵਾਧੂ ਕੀਤਾ ਹੈਗਾ ਵੀ ਹੁਣ ਸਾਰੀ ਉਮਰ ਥੋੜਾ ਕਰੀ ਜਾਣਾ ਗਾ ਹੁਣ ਕੰਮ।
ਚੱਲ ਕੋਈ ਨਾ, ਫਿਰ ਕੀ ਹੁੰਦਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਕੰਮ ਕਰਦਾ ਨਹੀਂ ਬੰਦਾ ਥੱਕਦਾ ਹੁੰਦਾ।
ਥੱਕਦਾ ਤਾਂ ਨਹੀਂ ਹੁੰਦਾ ਹੈਗਾ, ਫਿਰ ਵੀ ਆਪ ਨੂੰ ਐਂ ਜਿਹਾ ਆਉਂਦਾ ਹੈਗਾ ਹਨਾ ਵੀ ਚੱਲ ਉਹ ਵੀ ਰੈਸਟ ਮਿਲ ਜਾਂਦੀ ਹੈ ਸਰੀਰ ਨੂੰ, ਚੱਲ ਕੋਈ ਨਾ।
ਚੱਲ ਰੈਸਟ ਤਾਂ ਫਿਰ ਕੋਈ ਕੁਛ ਨਹੀਂ ਹੁੰਦਾ ਹੁੰਦਾ ਗਾ।
ਤੂੰ ਟੈਨਸ਼ਨ ਨਾ ਲਿਆ ਕਰ, ਮੈਂ ਆਰਾਮ ਨਾਲ ਬਸ ਆਪਦੇ ਮੌਜਾਂ।
ਟੈਨਸ਼ਨ ਤਾਂ ਮੈਂ ਕਾਹਦੀ ਲੈਣੀ ਆ, ਚੱਲ ਭਾਈ ਤੇਰੇ ਵਰਗੀਆਂ ਧੀਆਂ ਘਰ ਘਰ ਹੋਣ, ਹਨਾ। ਬੈਠਿਆਂ ਦੇ ਲੈ ਵਿਹਲੀ ਕਿਹੜਾ ਮੈਂ ਵੱਧਦੀ ਹੈਗੀ, ਹੈਂ?
ਕੁਛ ਨਹੀਂ ਹੁੰਦਾ।
ਤੇ ਚੱਲ ਭੋਰਾ ਤਰਪਾਈ ਕਰਦੀ ਤੀ ਕਿ ਚੱਲ ਤੇਰਾ ਕੰਮ ਉਹ ਹੋ ਜਾਂਦਾ। ਹੋਰ ਨਿਬੇੜ ਲਏ ਹੁਣ ਸਾਰੇ ਕੰਮ?
ਹਾਂ, ਨਿਬੇੜ ਲਏ ਬਸ ਮੈਂ ਤਾਂ।
ਚੱਲ ਮੈਂ ਬਹਿਣੀ ਆ, ਦੇਖਦੀ ਆ, ਉੱਥੇ ਮੁੰਡੇ ਕੋਲ ਜਾਨੀ ਆਂਗੀ, ਉੱਠ ਨਾ ਖੜਿਆ ਹੋਵੇ, ਹੈਂ?
ਚੱਲ ਚੰਗਾ।
ਕਈ ਵਾਰੀ ਉੱਠ ਖੜਦਾ ਗਾ ਕੋਲ, ਗੌਰ ਤਾਂ ਰੱਖਣੀ ਚਾਹੀਦੀ ਆ ਬੱਚੇ ਦੀ, ਉੱਠ ਕੇ ਥੱਲੇ ਉਤਰ ਕੇ ਭੱਜ ਲਵੇ, ਹੈਂ? ਹਾਂ, ਹੋਰ। ਉਹ ਤਾਂ ਕੁੜਤੀਆਂ ਲੈ ਗਈ, ਹੁਣ ਕਰਕੇ ਤਰਪਾਈ ਥੱਲੇ ਵਗ ਗਈ। ਉਹ ਤਾਂ ਹੁਣ ਪ੍ਰੈਸ ਕਰਨ ਲੱਗ ਗਈ। ਲੈ ਉਹ ਕਿਹੜਾ ਵਿਚਾਰੀ ਸਾਰਾ ਦਿਨ ਟਿਕਦੀ ਹੈਗੀ। ਹੁਣ ਆਹ ਕੋਠੇ ਤੇ ਹਨਾ ਕੂੜਾ ਜਿਹਾ ਕਿੰਨਾ ਸਮਾਨ ਪਿਆ, ਪ੍ਰੈਸ ਕਰਕੇ ਆਊਗੀ ਫਿਰ ਆਹ ਸਮਾਨ ਚੱਕੂਗੀ। ਚੱਲ ਮੈਂ ਚੱਕ ਦਿੰਨੀ ਹੈਗੀ ਹਨਾ। ਹੋਰ ਪ੍ਰੈਸ ਕਰਕੇ ਫਿਰ ਹੁਣ ਆਏਂ ਆ, ਰੋਟੀ ਟੁੱਕ ਦਾ ਟਾਈਮ ਹੋਇਆ ਪਿਆ ਹੈਗਾ, ਰੋਟੀ ਟੁੱਕ ਵੀ ਕਰੂਗੀ ਤੇ ਫਿਰ ਜਿੰਨੇ ਕੁ ਜੋਗਰੇ ਹੈਗੇ ਫਿਰ ਆਹ ਵੀ ਚੱਕ ਕੇ ਜਾਊ, ਓੜਕ ਥੋੜੀ ਲੈਣਾ ਬਗਾਨੀ ਧੀ ਦਾ। ਲੈ ਮੈਂ ਹੁਣ ਚੱਕ ਦਿੰਨੀ ਹੈਗੀ ਇਹ ਸਾਰਾ ਨਿੱਕ ਸੁੱਕ ਜਿਹਾ ਚੱਕ ਕੇ।
ਝਾੜੂ ਪਿਆ ਇੱਥੇ, ਜੇ ਝਾੜੂ ਨਾ ਲਾ ਦਾਂ ਮੈਂ, ਕੋਠਾ ਸਾਫ਼ ਹੋ ਜੂ, ਸੋਹਣਾ ਹੋ ਜੂਗਾ ਇੰਨੇ ਨਾਲ। ਹੋਰ ਲਾ ਹੀ ਦਿੰਨੀ ਆ ਝਾੜੂ ਕੋਠੇ ਤੇ ਸਾਰੇ ਤੇ। ਹੋਰ ਵਿਚਾਰੀ ਦਾ ਹੁਣ ਬਗਾਨੀ ਧੀ ਦਾ ਓੜਕ ਥੋੜੀ ਲੈਣਾ ਹੁੰਦਾ ਗਾ। ਲਾ ਕੇ ਝਾੜੂ, ਚੱਲ ਸੁੰਬਰ ਕੇ ਫਿਰ ਮੈਂ ਥੱਲੇ ਵਗ ਜੂ। ਚੱਲ ਇੰਨੀਆਂ ਜਿਹੀਆਂ ਧੀਆਂ ਤਾਂ ਭਾਈ ਘਰ ਘਰ ਆਉਣ, ਹੈਂ। ਮੈਨੂੰ ਵੀ ਬਥੇਰਾ, ਮੈਨੂੰ ਤਾਂ ਲੱਗਦੀ ਨਹੀਂ ਮੇਰੀ ਨੂੰਹ ਆ, ਮੈਨੂੰ ਤਾਂ ਮੇਰੀ ਧੀ ਲੱਗਦੀ ਆ ਜੀ। ਐਂ ਮਾਵਾਂ ਧੀਆਂ ਦਾ ਪਿਆਰ ਰਹੇ ਸੱਸ ਨੂੰਹਾਂ ਦਾ। ਸੱਸ ਨੂੰਹਾਂ ਮੈਨੂੰ ਤਾਂ ਲੱਗਦੀ ਨਹੀਂ ਵੀ ਮੈਂ ਸੱਸ ਆ ਉਹਦੀ, ਮੈਨੂੰ ਤਾਂ ਐਂ ਲੱਗਦਾ ਵੀ ਮੇਰੀ ਤਾਂ ਧੀ ਆ ਉਹ, ਮਾਵਾਂ ਧੀਆਂ ਅਸੀਂ ਤਾਂ ਦੋਨੇ। ਚੱਲ ਸਭ ਦੀਆਂ ਨੂੰਹਾਂ ਸੱਸਾਂ ਦਾ ਭਾਈ ਐਂ ਪਿਆਰ ਰਹੇ ਜਿਵੇਂ ਸਾਡਾ ਗਾ। ਚੱਲ ਮੈਂ ਤਾਂ ਸੁੰਬਰ ਕੇ ਉਹਦੇ ਆਉਂਦੀ ਨੂੰ ਹੁਣ ਕਹਿ ਦੂੰਗੀ, ਲੈ ਮੈਂ ਤਾਂ ਸੁੰਬਰਤਾ। ਚੱਲ।
ਲੈ ਦੇਖ ਲੈ ਮੰਮੀ, ਮੈਂ ਤਾਂ ਪ੍ਰੈਸ ਪ੍ਰੂਸ ਵੀ ਕਰ ਆਈ ਸਾਰਾ, ਹੈਂ, ਤੇ ਤੂੰ ਫਿਰ ਟਿਕਦੀ ਹੈਗੀ, ਝਾੜੂ ਲਾਈ ਜਾਂਦੀ ਹੈ।
ਮੈਂ ਕਿਹਾ ਚੱਲ ਝਾੜੂ ਲਾ ਦਿੰਦੀ ਆ, ਉਹ ਕਰਦੀ ਆ ਪ੍ਰੈਸ ਹੁਣ। ਤੇ ਮੈਂ ਕਿਹਾ ਝਾੜੂ ਲਾ ਦਿੰਦੀ ਆ ਵੀ ਚੱਲ ਸੋਹਣਾ ਹੋ ਜੂ ਕੋਠਾ, ਫਿਰ ਕੀ ਹੁੰਦਾ ਗਾ। ਹੋਰ ਤੇ ਮੈਂ ਕਿਹਾ
ਸੋਹਣਾ ਤਾਂ ਹੋ, ਸੋਹਣਾ ਤੇ ਮੈਂ ਵੀ ਕਰ ਦਿੰਦੀ ਆ ਕੇ ਹੁਣ, ਕੰਮ ਤਾਂ ਵੀ ਕਰਨਾ ਹੀ ਆ।
ਓੜਕ ਲੈਣਾ ਗਾ। ਹੁਣ ਤੇ ਇੱਥੇ ਨਾ ਆਏ ਤੇ ਨਹੀਂ, ਤੂੰ ਉੱਧਰ ਹੁਣ ਪ੍ਰੈਸ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਤੂੰ ਪ੍ਰੈਸ ਕਰਦੀ ਹੈਗੀ, ਮੈਂ ਕਿਹਾ ਚੱਲ ਕੁਛ ਨਹੀਂ।
ਫਿਰ ਮੈਂ ਤਾਂ ਕਿਤੇ ਇਹੋ ਜਿਹਾ, ਮੈਂ ਕਿਹਾ ਤੇਰਾ ਮੰਮੀ ਪਈ ਹੈ,
ਮੈਂ ਪ੍ਰੈਸ ਕਰ ਦੂੰ, ਪਿਆ ਮੈਥੋਂ ਕਿੱਥੇ ਜਾਂਦਾ।
ਤੂੰ ਤਾਂ ਟਿਕਦੀ, ਮੈਂ ਤਾਂ ਵੀ ਕਿੰਨੇ ਕੁ ਹੋਈ ਆ, ਤੇ ਸੁੱਖ ਨਹੀਂ ਲੈਤਾ ਜਾਂਦਾ ਗਾ ਤੇਥੋਂ।
ਨਹੀਂ ਸੁੱਖ ਚੱਲ ਕੋਈ ਨਹੀਂ, ਜਦੋਂ ਮੈਂ ਮੰਜੇ ਤੇ ਬਹਿ ਗਈ ਉਦੋਂ ਸੁੱਖ ਦੇਈ, ਉਦੋਂ ਦੁਨੀਆ ਵੀ ਦੇਖੂ। ਹੈਂ, ਹੁਣ ਤਾਂ ਮੈਂ ਤੁਰੀ ਫਿਰਦੀ ਹਾਂ, ਹੁਣ ਤਾਂ ਮੈਂ ਕੰਮ ਕਰਦੀ ਹਾਂ, ਕੀ ਕਰਨਾ ਜਾਂ ਤੇਰੀ ਹੈਗੀ ਹੈਗੀ। ਹੁਣ ਤਾਂ ਮੈਂ ਜਿੰਨਾ ਕੁ ਜੋਗਰੀ ਹੈਗੀ ਤੇਰੇ ਨਾਲ ਕਰਾਈ ਜਾਂਦੀ ਹਾਂ। ਹੈਂ, ਤੂੰ ਆਪ ਸਿਆਣੀ ਆ, ਅੱਜ ਕੱਲ੍ਹ ਕਿਸੇ ਦੇ ਜਾਣ ਦਾ ਪਤਾ ਹੈਗਾ, ਕਿਸੇ ਦੇ ਜਾਣ ਦੀ ਕੋਈ ਗੱਲ ਹੋ ਜਾਂਦੀ ਹੈ, ਚੁਗਲੀ ਬਣ ਜਾਂਦੀ ਹੈ। ਹੈਂ, ਤੇ ਫੰਗਾ ਤੋਂ ਡਰਾਂ।